ਫੌਜੀ ਬਣ ਤੀਰ ਚਲਾਉਂਦੇ, ਬਾਲਾਂ ਨੂੰ ਜੰਗ ਸਿਖਾਉਂਦੇ, ਜੰਗਾਂ ਦੇ ਸੋਹਿਲੇ ਗਾਉਂਦੇ, ਖੰਡਾ ਖੜਕਾਉਣਾ ਹੈ। ਸਿੱਖੀ ਦਾ ਝੰਡਾ ਸਾਰੇ ਜੱਗ ਤੇ ਝੁਲਾਉਣਾ ਹੈ, ਪਾਪਾਂ ਦਾ ਨਾਸ਼ ਕਰਾਂਗੇ। ਗਲੀਆਂ ਤੇ ਵਿਹੜੇ ਮਹਿਕੇ, ਫੁੱਲਾਂ ਤੇ ਜੋਬਨ ਟਹਿਕੇ, ਤਿਤਲੀਆਂ ਤੇ ਭੌਰੇ ਮਹਿਕੇ, ਬਦਲਿਆ ਜੱਗ ਸਾਰਾ ਸੀ। ਦੁਖੀਆਂ ਮਜ਼ਲੂਮਾਂ ਦਾ ਕੋਈ ਆ ਗਿਆ ਸਹਾਰਾ ਸੀ, ਦੁਖੀਆਂ ਦਾ ਦਰਦੀ ਆ ਗਿਆ। ਹੋ ਭੀਖਮ ਸ਼ਾਹ ਸ਼ਰਧਾ ਲੈ ਕੇ, ਚਰਨਾਂ ਦੇ ਉੱਤੇ ਢਹਿ ਕੇ, ਤੁਰ ਗਿਆ ਸੀ ਇਹ ਗੱਲ ਕਹਿ ਕੇ, ਜਾਬਰ ਨੂੰ ਰਾਣੇਗਾ, ਹਿੰਦੂ ਤੇ ਮੁਸਲਮਾਨ ਨੂੰ ਇੱਕੋ ਜਿਹਾ ਜਾਣੇਗਾ, ਸਾਜੇਗਾ ਪੰਥ ਨਿਆਰਾ। ਫੌਜੀ ਬਣ ਤੀਰ ਚਲਾਉਂਦੇ, ਬਾਲਾਂ ਨੂੰ ਜੰਗ ਸਿਖਾਉਂਦੇ, ਜੰਗਾਂ ਦੇ ਸੋਹਿਲੇ ਗਾਉਂਦੇ, ਖੰਡਾ ਖੜਕਾਉਣਾ ਹੈ। ਸਿੱਖੀ ਦਾ ਝੰਡਾ ਸਾਰੇ ਜੱਗ ਤੇ ਝੁਲਾਉਣਾ ਹੈ, ਪਾਪਾਂ ਦਾ ਨਾਸ਼ ਕਰਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਮਾਰੀ ਦੇ ਦਿਓ ਕਾਕੇ ਨੂੰ।
ਆਸ਼ੀਰਵਾਦ ਦਿਓ ਕਾਕੇ ਨੂੰ, ਆਸ਼ੀਰਵਾਦ ਦੇ ਦਿਓ ਕਾਕੇ ਨੂੰ।